ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਹੁਤ ਪਾਵਨ ਪਵਿੱਤਰ ਗੋਦ ਵਿੱਚ ਸਾਡੇ ਸਾਰਿਆਂ ਦੇ ਬਹੁਤ ਸਤਿਕਾਰਤ ਮਹਿਬੂਬ ਨੇਤਾ, ਸਾਡੇ ਵੱਡੇ ਭਰਾ, ਇਸ ਇਲਾਕੇ ਦੀ ਜ਼ਰਖੇਜ਼ ਮੁਕੱਦਸ ਮਿੱਟੀ ਦੇ ਕਣ ਕਣ ਵਿੱਚ ਬਹੁਤ ਚੰਗਾ ਨਾਂ ਕਮਾਉਣ ਵਾਲੇ, ਜਿਨ੍ਹਾਂ ਦੀ ਫਿਰੋਜ਼ਪੁਰ, ਫਰੀਦਕੋਟ, ਬਠਿੰਡਾ ਇਹਨਾਂ ਜ਼ਿਲ੍ਹਿਆਂ ਤੋਂ ਬਿਨਾਂ ਪੰਜਾਬ ਵਿੱਚ ਇੱਕ ਬਹੁਤ ਵੱਡਾ ਜਿਨ੍ਹਾਂ ਨੇ ਨਾਂ ਪੈਦਾ ਕੀਤਾ, ਅੱਜ ਉਹਨਾਂ ਦੀ ਅੰਤਮ ਅਰਦਾਸ ਤੇ ਇਸ ਇਤਿਹਾਸਕ ਹਵੇਲੀ ਵਿੱਚ, ਜਿਸ ਨੂੰ ਦੁਨੀਆ ਭਰ ਵਿੱਚ ਜਾਣਿਆ ਜਾਂਦਾ ਹੈ, ਜਿਹੜੇ ਪਿੰਡ ਨੂੰ ਜਾਣਿਆ ਜਾਂਦਾ ਹੈ, ਜਿਸ ਨੇ ਗੁਰਦੁਆਰਿਆਂ ਦੀ ਸੇਵਾਵਾਂ ਲਈ ਪ੍ਰਧਾਨ ਪੈਦਾ ਕੀਤੇ, ਦੇਸ਼ ਭਗਤ ਪੈਦਾ ਕੀਤੇ ਔਰ ਇੱਕੀਵੀਂ ਸਦੀ ਔਰ ਵੀਹਵੀਂ ਸਦੀ ਦੇ ਅੰਤ ਵਿੱਚ ਲੋਕ ਹਿੱਤਾਂ ਦੀ ਵੱਡੀ ਸੇਵਾ ਕਰਨ ਵਾਲਾ ਸਾਡਾ ਭਰਾ ਸਾ ਗੁਰਬੀਰ ਸਿੰਘ ਜੀ ਸੰਧੂ ਚੇਅਰਮੈਨ ਸਾਹਿਬ, ਉਹਨਾਂ ਦੀ ਆਪਾਂ ਯਾਦ ਵਿੱਚ ਜੁੜੇ ਹਾਂ। ਗਰਮੀ ਬਹੁਤ ਹੈ, ਸਮਾਂ ਘੱਟ ਹੈ। ਹਜ਼ੂਰੀ ਰਾਗੀ ਸ੍ਰੀ ਅੰਮ੍ਰਿਤਸਰ ਸਾਹਿਬ ਉਹਨਾਂ ਨੇ ਕੀਰਤਨ ਕੀਤਾ। ਉਸ ਵੈਰਾਗਮਈ ਕੀਰਤਨ ਦੇ ਨਾਲ ਸਾਰੇ ਪਰਿਵਾਰ ਨੂੰ, ਰਿਸ਼ਤੇਦਾਰਾਂ ਔਰ ਸਾਕ ਸੰਬੰਧੀਆਂ ਨੂੰ ਮਹਾਰਾਜ ਦੇ ਆਸਰੇ ਨਾਲ ਉਹਨਾਂ ਦੀ ਅੰਤਮ ਅਰਦਾਸ ਤੇ ਸਕੂਨ ਮਿਲਿਆ ਹੈ। ਵਾਕ ਨੌਵੇਂ ਪਾਤਸ਼ਾਹ ਦਾ ਹੈ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ, ਸੁਖ ਸਨੇਹ ਔਰ ਭੈ ਨਹੀਂ ਜਾਕੇ, ਕਾਂਚਨ ਮਾਟੀ ਮਾਨੇ। ਅੱਜ ਅਸੀਂ ਉਸ ਪਵਿੱਤਰ ਰੂਹ ਦੀ ਅੰਤਮ ਅਰਦਾਸ ਤੇ ਇਕੱਤਰਿਤ ਹਾਂ। ਮੈਂ ਤਿੰਨ ਗੱਲਾਂ ਹੀ ਸਮਰਨ ਸੰਗਤ ਨੂੰ ਕਰਵਾਵਾਂਗਾ, ਕਿਉਂਕਿ ਅੰਤਮ ਯਾਦ ਹੁੰਦੀ ਹੈ। ਮੇਰੇ ਨਾਲੋਂ ਵੱਧ ਉਹਨਾਂ ਦੇ ਰਿਸ਼ਤੇਦਾਰ, ਉਹਨਾਂ ਦੇ ਨਾਲ ਇਕੱਠੇ ਖੇਡਣ ਵਾਲੇ ਭੈਣ ਭਰਾ, ਸਾਕ ਸੰਬੰਧੀ, ਬਹੁਤ ਪ੍ਰਤਿਸ਼ਠਿਤ ਵਿਅਕਤੀ ਹਰ ਖੇਤਰ ਦੇ ਇੱਥੇ ਬਿਰਾਜਮਾਨ ਹਨ। ਅੱਜ ਉਹਨਾਂ ਦੀ ਅੰਤਮ ਅਰਦਾਸ ਤੇ ਮੈਂ ਉਹਨਾਂ ਨੂੰ ਯਾਦ ਕਰਦਿਆਂ ਸਭ ਤੋਂ ਸਮਰਣੀय ਗੱਲ ਜੋ ਇਸ ਇਲਾਕੇ ਦੀਆਂ ਫਿਜ਼ਾਵਾਂ ਵਿੱਚ ਗੂੰਜਦੀ ਰਹੇਗੀ, ਉਹ ਇਹ ਹੈ ਕਿ ਸੰਨ ਉੱਨੀ ਸੌ ਅੱਸੀ ਵਿੱਚ ਚੌਧਰੀ ਬਲਰਾਮ ਜਾਖੜ ਸਾਹਿਬ, ਪਚਾਸੀ ਵਿੱਚ ਸਰਦਾਰ ਗੁਰਦਿਆਲ ਸਿੰਘ ਢਿੱਲੋਂ ਸਾਹਿਬ, ਉਨਾਨਵੇਂ ਦੇ ਵਿੱਚ ਲੋਕ ਸਭਾ ਦੀ ਚੋਣ ਮੈਂ ਲੜਿਆ, ਉਸ ਤੋਂ ਬਾਅਦ ਸੰਤੋਖ ਸਿੰਘ ਰੰਧਾਵਾ ਲੜੇ, ਉਸ ਤੋਂ ਬਾਅਦ ਸੁਨੀਲ ਜਾਖੜ ਲੜੇ, ਹੰਸਰਾਜ ਜੋਸਨ ਜੀ ਲੜੇ, ਸਤਕਾਰਯੋਗ ਸ਼ੇਰ ਸਿੰਘ ਲੜਿਆ। ਇਹਨਾਂ ਸਾਰਿਆਂ ਦਾ, ਸਾਜ਼ੋਰਾ ਸਿੰਘ ਹੋਰੀ, ਬਹੁਤ ਵੱਡਾ ਸਤਕਾਰ ਉਹਨਾਂ ਦੇ ਮਨ ਵਿੱਚ ਸੀ, ਪਰ ਕਾਂਗਰਸ ਦੇ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਹੋ ਕੇ ਜਿੰਨੀ ਤਨਦੇਹੀ ਨਾਲ ਔਰ ਜਿੰਨੇ ਮਨ ਨਾਲ ਉਹਨਾਂ ਨੇ ਕਾਂਗਰਸ ਪਾਰਟੀ ਨੂੰ ਇੱਥੇ ਮਜ਼ਬੂਤ ਕੀਤਾ, ਉਹ ਬਾਰਡਰ ਦੇ ਕੋਨੇ-ਕੋਨੇ ਵਿੱਚ ਇਹਨਾਂ ਸਰਹੱਦਾਂ ਤੇ ਉਹਨਾਂ ਨੂੰ ਅੱਜ ਅਸੀਂ ਯਾਦ ਕਰਦੇ ਹਾਂ। ਮੇਰੀ ਦੂਜੀ ਅਮਰਣੀਏ ਬਹੁਤ ਮੁਕੱਦਸ ਯਾਦ, ਜਿਹੜੀ ਸਾਡੇ ਸਾਰੇ ਰਾਜਨੀਤਿਕ ਬੰਦਿਆਂ ਨਾਲੋਂ ਬਾਈ ਗੁਰਬੀਰ ਸਿੰਘ ਲਾਲੀ ਨੂੰ ਉੱਚਿਆ ਕਰ ਜਾਂਦੀ ਹੈ, ਉਹਨਾਂ ਦੇ ਸੁਪੁੱਤਰ, ਪਰਿਵਾਰ, ਰਿਸ਼ਤੇਦਾਰ, ਲੀਡਰ, ਨੇਤਾ ਸਹਿਬਾਨ ਬਿਰਾਜਮਾਨ ਹਨ। ਉੱਨੀ ਸੌ ਬਾਨਵੇਂ ਦੀ ਚੋਣ ਦਾ ਬਾਈਕਾਟ ਹੋ ਗਿਆ। ਬਾਈਕਾਟ ਹੋਣ ਤੋਂ ਬਾਅਦ ਮਾਮਾ ਜੀ ਗੁਰਨਾਮ ਸਿੰਘ ਹੋਰੀ ਲੰਬੀ ਲੜ ਰਹੇ ਸਨ, ਮੈਂ ਲੋਕ ਸਭਾ ਲੜ ਰਿਹਾ ਸੀ ਔਰ ਰਘਬੀਰ ਸਿੰਘ ਪ੍ਰਧਾਨ ਹੋਰੀ ਔਰ ਬਾਕੀ ਇਹਨਾਂ ਚੋਣ ਖੇਤਰਾਂ ਵਿੱਚ ਉਮੀਦਵਾਰ ਲੜ ਰਹੇ ਸਨ। ਪਹਿਲਾ ਖੇਤਰ ਹੈ ਫਰੀਦਕੋਟ ਤੇ ਫਿਰੋਜ਼ਪੁਰ, ਜਿੱਥੇ ਬਾਈਕਾਟ ਦੇ ਦੌਰਾਨ ਸਭ ਤੋਂ ਵੱਧ ਪੋਲਿੰਗ ਚਾਰ ਲੱਖ ਬੱਤੀ ਹਜ਼ਾਰ ਲੋਕ ਸਭਾ ਵਿੱਚ ਔਰ ਲੰਬੀ ਵਿਧਾਨ ਸਭਾ ਹਲਕੇ ਵਿੱਚ ਬਾਈ ਨੇ ਔਰ ਜਲਾਲਾਬਾਦ ਔਰ ਇਹਨਾਂ ਸਾਰਿਆਂ ਖੇਤਰਾਂ ਦੇ ਦੌਰੇ ਕਰਕੇ ਮੈਨੂੰ ਯਾਦ ਹੈ ਕਿ ਲੰਬੀ ਹਲਕੇ ਵਿੱਚ ਤਾਂ ਕਹਿਣ ਕਿ ਬਾਹਾਂ ਵੱਢ ਦਿਆਂਗੇ, ਉਂਗਲਾਂ ਵੱਢ ਦਿਆਂਗੇ, ਵੋਟ ਨਹੀਂ ਪਾਉਣ ਦੇਣੀ, ਕਿਉਂਕਿ ਬਾਈਕਾਟ ਔਰ ਉਹਨਾਂ ਪਿੰਡਾਂ ਵਿੱਚ ਉਸ ਵੇਲੇ ਜ਼ੋਰ ਸੀ ਬਹੁਤ ਜ਼ਿਆਦਾ ਆਤੰਕਵਾਦ ਦਾ। ਬਾਈ ਨੇ ਨਾਲ ਲਏ ਆਪਣੇ ਉਹ ਸੂਰਮੇ ਦੂਲੇ ਜਰਨੈਲ, ਜਿਨ੍ਹਾਂ ਨੇ ਇੱਕ ਇੱਕ ਬੂਥ ਤੇ ਜਾ ਕੇ ਔਰ ਸਾਢੇ ਛੇ ਵਜੇ ਮੈਨੂੰ ਯਾਦ ਹੈ ਬਾਈ ਨੇ ਤਿਆਰ ਹੋ ਕੇ ਪਹਿਲੇ ਪੋਲਿੰਗ ਬੂਥ ਤੇ ਵੋਟ ਪਵਾਈ, ਫਿਰ ਦਸਵੇਂ ਤੇ, ਪੰਜਾਹਵੇਂ ਤੇ, ਸੌਵੇਂ ਤੇ, ਜਿੰਨਾ ਚਿਰ ਸ਼ਾਮ ਦੇ ਪੰਜ ਨਹੀਂ ਵੱਜ ਗਏ ਸਰਦਾਰ ਗੁਰਨਾਮ ਸਿੰਘ ਹੋਰਾਂ ਨੂੰ, ਮਾਮਾ ਜੀ ਹੋਰਾਂ ਨੂੰ, ਉਹਨਾਂ ਨੂੰ ਜਿਤਾਇਆ ਤੇ ਲੋਕ ਸਭਾ ਵਿੱਚ ਉਸ ਹਲਕੇ ਚੋਂ ਲਗਭਗ ਛੱਬੀ ਹਜ਼ਾਰ ਵੋਟਾਂ ਕੱਲੇ ਬਾਈ ਦੀ ਹਿੰਮਤ ਔਰ ਉਹਦੇ ਦੋਸਤਾਂ ਦੀ ਹਿੰਮਤ ਨਾਲ ਪਈ। ਇੰਨੀ ਵਫਾਦਾਰੀ, ਇੰਨਾ ਪਾਰਟੀ ਪ੍ਰਤੀ ਸਨੇਹ। ਇਹ ਠੀਕ ਹੈ ਕਿ ਕਦਰਾਂ ਕੀਮਤਾਂ ਸਮਾਂ ਬਦਲਦਾ ਜਾ ਰਿਹਾ, ਉਹ ਮਿਆਰ ਡਿੱਗਦੇ ਜਾ ਰਹੇ ਹੈ, ਲੇਕਿਨ ਇਸ ਘਰ ਵਿੱਚ ਮੈਨੂੰ ਮਾਤਾ ਜੀ ਦੇ ਹੁੰਦਿਆਂ, ਸਰਦਾਰ ਸਾਹਿਬ ਸਾਹਿਬ ਗੁਰਦੀਪ ਸਿੰਘ ਦੇ ਹੁੰਦਿਆਂ, ਮੈਨੂੰ ਬਹੁਤ ਬਚਪਨ ਤੋਂ ਰਿਸ਼ਤੇਦਾਰੀ ਹੋਣ ਕਰਕੇ ਆਉਣ ਦਾ ਸੁਭਾਗ ਪ੍ਰਾਪਤ ਹੁੰਦਾ ਰਿਹਾ। ਮਹਾਰਾਜ ਦਾ ਆਸ਼ੀਰਵਾਦ ਲੈ ਕੇ, ਗੁਰੂ ਦਾ ਆਸਰਾ ਲੈ ਕੇ, ਜੈਸੇ ਬੇਲਿਓਂ ਨਿਕਲਦੇ ਸ਼ੇਰ ਮੀਆਂ, ਪਰਮਾਤਮਾ ਨੇ ਇੰਨਾ ਖੂਬਸੂਰਤ ਪਹਿਲਾਂ ਗੱਲ ਵਿੱਚ ਰੰਗ ਭਰਦੇ, ਫਿਰ ਸੁਗੰਧ ਭਰਦੇ, ਫਿਰ ਸੰਗੀਤ ਭਰਦੇ, ਤੇ ਜਿਹਦੇ ਨਾਲ ਪਿੰਡੋਂ ਤੁਰ ਕੇ ਚਲੇ ਗਏ, ਕਿਸੇ ਜ਼ਿਲ੍ਹਾ ਕਪਤਾਨ ਕੋਲ, ਕਿਸੇ ਆਈਜੀ ਕੋਲ, ਕਿਸੇ ਮਿਨਿਸਟਰ ਕੋਲ, ਕਿਸੇ ਚੀਫ ਮਿਨਿਸਟਰ ਕੋਲ, ਉਹਨਾਂ ਨੇ ਸਰਦਾਰ ਗੁਰਬੀਰ ਸਿੰਘ ਸੰਧੂ ਨੂੰ ਜਵਾਬ ਨਹੀਂ ਦਿੱਤਾ। ਮੈਂ ਚਸ਼ਮਦੀਦ ਗਵਾਹ ਹਾਂ। ਸਰਦਾਰ ਦਰਬਾਰਾ ਸਿੰਘ ਹੋਣ, ਗਿਆਨੀ ਜ਼ੈਲ ਸਿੰਘ ਹੋਣ, ਸਰਦਾਰ ਬੇਅੰਤ ਸਿੰਘ ਹੋਣ, ਕੈਪਟਨ ਅਮਰਿੰਦਰ ਸਿੰਘ ਹੋਣ, ਸਰਦਾਰ ਹਰਚਰਨ ਸਿੰਘ ਬਰਾੜ ਹੋਣ, ਉਹ ਇਹਨਾਂ ਸਾਰੇ ਮੁੱਖ ਮੰਤਰੀਆਂ ਨੇ ਜੋ ਰਹੇ, ਉਹਨਾਂ ਨੂੰ ਬਹੁਤ ਵੱਡਾ ਮਾਣ ਤੇ ਸਤਿਕਾਰ ਦਿੱਤਾ। ਮੈਂ ਮੈਨੂੰ ਅੱਜ ਉਹਨਾਂ ਦੀ ਅੰਤਮ ਅਰਦਾਸ ਤੇ ਇਸ ਗੱਲ ਦਾ ਅਫਸੋਸ ਹੈ ਕਿ ਜਿੱਡੀ ਵੱਡੀ ਪਪੂਲੈਰਿਟੀ ਇੱਥੇ ਬੈਠੇ ਹੈ ਰਿਣਵਾ ਸਾਹਿਬ, ਮੈਨੂੰ ਯਾਦ ਹੈ ਉਨਾਨਵੇਂ ਦੀ ਪਹਿਲੀ ਇਲੈਕਸ਼ਨ ਵਿੱਚ ਚੌਧਰੀ ਹਜ਼ਾਰੀ ਲਾਲ, ਚੌਧਰੀ ਬਲਰਾਮ ਜਾਖੜ, ਐਡੇ ਐਡੇ ਵੱਡੇ ਨਾਂ ਇਸ ਇਲਾਕੇ ਦੇ, ਉਹਨਾਂ ਨੂੰ ਮੈਨੂੰ ਇੰਟਰੋਡਿਊਸ ਬਾਂਹ ਫੜ ਕੇ ਅਗਰ ਕਿਸੇ ਨੇ ਕਰਵਾਇਆ ਔਰ ਉਹਨਾਂ ਪਰਿਵਾਰਾਂ ਨੂੰ ਸਾਰੇ ਇਲਾਕੇ ਵਿੱਚ ਉਹਨਾਂ ਦੀ ਕਿਰਪਾ ਨਾਲ ਇਮਦਾਦ ਪ੍ਰਾਪਤ ਹੋਈ, ਉਹ ਸਰਦਾਰ ਗੁਰਬੀਰ ਸਿੰਘ ਜੀ ਸਾਡੇ ਦਲਾਂ ਦੇ ਮੋਹਰੀ ਇੱਥੇ ਬਿਰਾਜਮਾਨ ਹੈ। ਸ੍ਰੀ ਵਿਜੇ ਸਾਥੀ ਔਰ ਅਮਰਜੀਤ ਸਿੰਘ ਜੀ ਰਾਜੇਆਣਾ ਇਹ ਆਏ ਹੈ, ਦੋਨੋਂ ਚੋਣਾਂ ਲੜੇ ਹੈ, ਐਮਐਲਏ ਰਹੇ ਹੈ, ਐਮਐਲਏ ਦੀ ਚੋਣ ਲੜੇ। ਉਹਨਾਂ ਦੇ ਨਾਲ ਕਲਕੱਤਾ ਦੇ ਕਾਂਗਰਸ ਸੈਸ਼ਨ ਵਿੱਚ, ਹੈਦਰਾਬਾਦ ਦੇ ਕਾਂਗਰਸ ਸੈਸ਼ਨ ਵਿੱਚ, ਬੈਂਗਲੌਰ ਦੇ ਕਾਂਗਰਸ ਸੈਸ਼ਨ ਵਿੱਚ ਸਾਨੂੰ ਜਾਣ ਦਾ ਜਦੋਂ ਮੌਕਾ ਮਿਲਦਾ ਤੇ ਕੋਈ ਵੀ ਤੱਕਦਾ ਤਾਂ ਕਲਗੀਧਰ ਪਾਤਸ਼ਾਹ ਦੇ ਇਸ ਫਰਜ਼ੰਦ ਦਾ, ਜੋ ਉਹਨਾਂ ਦੇ ਚਰਨਾਂ ਦੀ ਧੂਲ ਮੱਥੇ ਤੇ ਲਾ ਕੇ ਵਿਚਰਿਆ, ਉਹਨਾਂ ਦੀ ਖੂਬਸੂਰਤੀ, ਉਹਨਾਂ ਦਾ ਪਿਆਰ, ਉਹਨਾਂ ਦੀ ਵਫਾਦਾਰੀ, ਉਹਨਾਂ ਦੀ ਨਿਮਰਤਾ ਦਾ ਕੋਈ ਅੰਤ ਨਹੀਂ। ਮੈਂ ਕੁਤਾਹੀ ਕਰਾਂਗਾ ਅੰਤ ਵਿੱਚ ਅਗਰ ਇਹ ਜ਼ਿਕਰ ਨਾ ਕਰਾਂ। ਨਾ ਸੁਣੀਦੇ ਹੁੰਦੇ ਸੀ ਕਿ ਸਰਦਾਰ ਮਹਿੰਦਰ ਸਿੰਘ ਝੁੰਬਾ ਪਹਿਲੀ ਚੋਣ ਲੜੇ ਜਦੋਂ ਬਹੱਤਰ ਵਿੱਚ ਪ੍ਰਕਾਸ਼ ਸਿੰਘ ਜੀ ਬਾਦਲ ਮੁੱਖ ਮੰਤਰੀ ਸਨ, ਇੰਨਾ ਜ਼ੋਰ ਸੀ ਉਸ ਪਰਿਵਾਰ ਦੀ ਧੀ ਨੇ। ਜਿਸ ਪ੍ਰਕਾਰ ਮੈਂ ਚਸ਼ਮਦੀਦ ਹਾਂ ਇਹਨਾਂ ਸੱਤ ਅੱਠ ਵਰਿਆਂ ਤੋਂ, ਬਿਪ ਜੀ ਬੈਠੇ ਹੈ, ਰੋਬੀ ਬੈਠੇ ਹੈ, ਉਹਨਾਂ ਦਾ ਸਟਾਫ ਜਿਹੜਾ ਬੜਾ ਸਮਰਪਿਤ ਹੋ ਕੇ ਇੱਕ ਬਾਪ ਸਮਾਨ, ਚਾਹੇ ਉਹਨਾਂ ਦਾ ਡਰਾਈਵਰ ਹੋਵੇ, ਚਾਹੇ ਉਹਨਾਂ ਦਾ ਘਰ ਦਾ ਕੋਈ ਰਾਖੀ ਕਰਨ ਵਾਲਾ ਚੌਕੀਦਾਰ ਹੋਵੇ, ਬਹੁਤ ਵੱਡਾ ਸਰਦਾਰ ਨੂੰ ਸਤਿਕਾਰ ਮਿਲਿਆ। ਪਰ ਜੋ ਧਰਮ ਪਤਨੀ ਨੇ, ਧੀ ਨੇ, ਪੁੱਤਰ ਨੇ, ਪਰਿਵਾਰ ਨੇ ਔਰ ਸਾਡੀ ਭੈਣ ਨੇ, ਉਸ ਪਰਿਵਾਰ ਦੀ ਧੀ ਨੇ ਆਪਣੇ ਮਾਂ ਦੀ ਔਰ ਖਾਨਦਾਨ ਦੀ ਬੜੀ ਸੁਲੱਖਣੀ ਕੀਤੀ ਹੈ ਕੁੱਖ, ਜਿਨ੍ਹਾਂ ਨੇ ਆਪਦੇ ਹੱਥੀਂ ਉਹਨਾਂ ਨੂੰ ਬਿਮਾਰ ਰਹਿੰਦਿਆਂ ਬੜੀ ਮਹਾਨ ਵੱਡੀ ਸੇਵਾ ਕੀਤੀ। ਤੋ ਅੰਤ ਵਿੱਚ ਮੈਂ ਤੁਹਾਡੀ ਸੰਗਤ ਦਾ, ਮੈਨੂੰ ਹੁਕਮ ਹੋਇਆ ਹੈ ਕਿ ਸਾਰਿਆਂ ਦਾ ਹਾਰਦਿਕ ਤੌਰ ਤੇ, ਮੇਰੇ ਨਾਲੋਂ ਬਹੁਤ ਪ੍ਰਤਿਸ਼ਠਿਤ ਰਿਸ਼ਤੇਦਾਰ ਵਿਅਕਤੀ ਇੱਥੇ ਬਿਰਾਜਮਾਨ ਹਨ, ਲੀਡਰ ਬਿਰਾਜਮਾਨ ਹਨ, ਮੈਂ ਉਹਨਾਂ ਸਾਰਿਆਂ ਦਾ, ਸੰਗਤ ਦਾ ਮਹਾਰਾਜ ਦੀ ਹਜ਼ੂਰੀ ਵਿੱਚ ਜਿੱਥੇ ਧੰਨਵਾਦ ਕਰਦਾ, ਨਾਲ ਦੀ ਨਾਲ ਇੱਕ ਅੰਤ ਵਿੱਚ ਗੱਲ ਕਹਿ ਕੇ, ਇੱਕ ਦਿਨ ਕਾਰ ਵਿੱਚ ਟਰੈਵਲ ਕਰਦਿਆਂ ਬਾਈ ਹੋਰੀ ਮੈਨੂੰ ਲੈ ਜਾਂਦੇ ਆਪਣੀ ਗੱਡੀ 'ਚ, ਕਈ ਵਾਰ ਚੰਡੀਗੜ੍ਹ ਜਾਣਾ, ਪ੍ਰੋਗਰਾਮਾਂ ਤੇ ਜਾਣਾ, ਪੋਲੀਟੀਕਲ ਕਾਨਫਰੰਸਾਂ ਤੇ ਜਾਣਾ, ਕੈਪਟਨ ਅਮਰਿੰਦਰ ਸਿੰਘ ਹੋਰਾਂ ਨੂੰ ਮਿਲਣ ਜਾਣਾ। ਜੇ ਮੋਤੀ ਬਾਗ ਪੈਲੇਸ ਦੇ ਦਰਵਾਜ਼ੇ ਕਿਸੇ ਬੰਦੇ ਲਈ ਸਿੱਧੇ ਖੁੱਲਦੇ ਸੀ, ਉਹ ਸਾ ਗੁਰਬੀਰ ਸਿੰਘ ਹੋਰੀ, ਕਿਉਂਕਿ ਇਸ ਨਗਰ ਨੇ ਸ਼ੂਟਰ ਵੀ ਪੈਦਾ ਕੀਤੇ, ਸਪੋਰਟਸਮੈਨ ਪੈਦਾ ਕੀਤੇ, ਇਸ ਨਗਰ ਨੇ ਵੱਡੇ ਵੱਡੇ ਅਫਸਰ ਪੈਦਾ ਕੀਤੇ ਔਰ ਹਨ। ਮੈਂ ਇਸ ਗੱਲ ਦਾ ਯਾਦ ਕਰਦਿਆਂ ਕਿ ਕਾਰ 'ਚ ਬੈਠਿਆ ਜਦੋਂ ਟੱਪਣ ਲੱਗੇ ਪੰਜਾਬੀ ਯੂਨੀਵਰਸਿਟੀ ਕੋਲ ਦੀ, ਮੈਂ ਕਿਹਾ, ਬਾਈ, ਮੈਂ ਇੱਥੇ ਪੜ੍ਹਿਆ ਤੇ ਸਾਡੇ ਪ੍ਰੋਫੈਸਰ ਹੁੰਦੇ ਸੀ ਪ੍ਰੋਫੈਸਰ ਕੁਲਵੰਤ ਸਿੰਘ ਗਰੇਵਾਲ, ਬੜੀਆਂ ਅਜ਼ੀਮ ਨਜ਼ਮਾਂ ਉਹਨਾਂ ਨੇ ਲਿਖੀਆਂ, ਉਹ ਕਮਾਲ ਦਾ ਉਹਨਾਂ ਨੇ ਪੰਜਾਬ ਦੀ ਮਿੱਟੀ ਤੇ ਸ਼ਾਇਰੀ ਲਿਖੀ, ਤੇ ਉਹਨਾਂ ਦੀਆਂ ਦੋ ਸਤਰਾਂ ਹਨ ਜੋ ਅੱਜ ਦੇ ਯੁੱਗ ਤੇ ਜਦੋਂ ਦੋਸਤੀ ਦਾ ਅਗਰ ਕਿਸੇ ਨੇ ਮੁਜੱਸਮਾ ਵੇਖਣਾ ਹੈ, ਉਹ ਸਰਦਾਰ ਗੁਰਬੀਰ ਸਿੰਘ ਲਾਲੀ ਸੀ। ਤੇ ਮੈਂ ਉਹਨਾਂ ਨੂੰ ਕਿਹਾ ਕਿ ਕੁਲਵੰਤ ਸਿੰਘ ਗਰੇਵਾਲ ਦੀ ਇੱਕ ਕਵਿਤਾ ਹੈ, ਸ਼ਿਵ ਕੰਵਰ ਬਿਰਾਜਮਾਨ ਹੈ, ਸਾਡਾ ਪਰਮ ਮਿੱਤਰ ਕੁਲਵੰਤ ਸਿੰਘ ਗਰੇਵਾਲ ਹੋਰਾਂ ਦੀ ਨਜ਼ਮ ਹੈ ਇੱਕ, ਇੱਕ ਲਾਈਨ ਸਿਰਫ। ਉਹ ਕਹਿ ਰਹੇ ਹੈ ਕਿ ਫੁੱਲ ਪੈ ਗਏ ਨੇ ਕਿੱਕਰਾਂ ਨੂੰ, ਫੁੱਲ ਪੈ ਗਏ ਨੇ ਕਿੱਕਰਾਂ ਨੂੰ, ਸੂਲਾਂ ਵਾਂਗ ਵਿੰਨ ਗਏ, ਕੀ ਹੋ ਗਿਆ ਮਿੱਤਰਾਂ ਨੂੰ, ਸੂਲਾਂ ਵਾਂਗ ਵਿੰਨ ਗਏ, ਕੀ ਹੋ ਗਿਆ ਮਿੱਤਰਾਂ ਨੂੰ। ਅੱਜ ਜਦੋਂ ਇੱਕੀਵੀਂ ਸਦੀ ਵਿੱਚ ਇੱਕ ਯਾਂਤਰਿਕ ਯੁੱਗ ਦਾ ਆਰੰਭ ਹੋ ਗਿਆ ਹੈ, ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਆਰੰਭ ਹੋ ਗਿਆ ਹੈ, ਜਦੋਂ ਪੋਲੀਟੀਕਲ ਲੋਕਾਂ ਦੀ ਸਵਾਏ ਉਹਨਾਂ ਦੀ ਮੈਜੋਰਿਟੀ ਉਹਨਾਂ ਦੇ ਉੱਤੇ ਕਿਸ ਪ੍ਰਕਾਰ ਦਾ ਲੋਕ ਉਹਨਾਂ ਦੇ ਬਾਰੇ ਸੋਚਦੇ ਹੈ, ਉਸ ਯੁੱਗ ਵਿੱਚ ਬਾਈ ਨੇ ਇੰਨੀ ਸਾਫ਼ ਗੋਈ ਨਾਲ, ਇੰਨੀ ਇਮਾਨਦਾਰੀ ਨਾਲ, ਇੰਨੀ ਨਿਮਰਤਾ ਨਾਲ ਔਰ ਇੰਨੇ ਲੋਕਾਂ ਦੇ ਸਾਥ ਤੇ ਪਿਆਰ ਨਾਲ ਆਪਣਾ ਰਾਜਨੀਤਿਕ ਜੀਵਨ ਹਮੇਸ਼ਾ ਇਹਨਾਂ ਪਿੰਡਾਂ ਦੀਆਂ ਜੂਹਾਂ ਵਿੱਚ ਔਰ ਦੋਸਤਾਂ ਵਿੱਚ, ਭਰਾਵਾਂ ਵਿੱਚ, ਰਿਸ਼ਤੇਦਾਰਾਂ ਵਿੱਚ, ਸਾਕ ਸੰਬੰਧੀਆਂ ਵਿੱਚ ਉਹਨਾਂ ਦਾ ਹਮੇਸ਼ਾ ਨਾਂ ਜ਼ਿੰਦਾ ਰਹੇਗਾ। ਔਰ ਰੋਬੀ ਮੇਰੇ ਭਤੀਜ, ਜੇ ਜ਼ਿੰਦਗੀ 'ਚ ਅਸੀਂ ਜਿਸ ਇਨਸਾਨ ਨੇ ਸਾਨੂੰ ਬਣਾਇਆ, ਸੰਵਾਰਿਆ, ਸਿਖਾਇਆ, ਸਮਝਾਇਆ, ਉਹਨਾਂ ਲਈ ਕੁਝ ਜ਼ਿੰਦਗੀ ਦਿਲ ਫੁੱਲ ਕਰ ਸਕੀਏ, ਸਾਰੀ ਜ਼ਿੰਦਗੀ ਅਸੀਂ ਹਾਜ਼ਰ ਰਵਾਂਗੇ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ।